ਦੇਖੋ, ਜਦੋਂ ਤਿੰਨ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜਦੋਂ ਦੇਸ਼ ਦੇ ਕਿਸਾਨਾਂ ਦੇ ਖਿਲਾਫ ਬਣਾਏ ਤਾਂ ਇੱਕ ਵੱਡਾ ਅੰਦੋਲਨ ਦੇਸ਼ 'ਚ ਛਿੜਿਆ ਔਰ ਸਾਰੇ ਕਿਸਾਨ, ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ ਦਿੱਲੀ ਤੇ ਜਾ ਕੇ ਧਰਨੇ ਤੇ ਬੈਠੇ। ਉਸ ਸਮੇਂ ਪੰਜਾਬ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਨੇ ਔਰ ਪੰਜਾਬ ਸਰਕਾਰ ਨੇ ਡਟ ਕੇ ਕਿਸਾਨ ਦਾ ਸਾਥ ਦਿੱਤਾ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਲੜਾਈ ਆ, ਉਹ ਕੇਂਦਰ ਸਰਕਾਰ ਦੇ ਨਾਲ ਆ। ਕਿਸਾਨਾਂ ਦੀ ਲੜਾਈ ਕੇਂਦਰ ਸਰਕਾਰ ਦੇ ਨਾਲ ਆ ਔਰ ਪੰਜਾਬ ਦੀਆਂ ਦੋ ਲਾਈਫ ਲਾਈਨਾਂ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਦਾ ਬਹੁਤ ਵੱਡਾ ਵਪਾਰ ਚੱਲਦਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਖਨੌਰੀ ਬਾਰਡਰ ਦੀ, ਸ਼ੰਭੂ ਬਾਰਡਰ ਦੀ, ਉਹਨੇ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਪੰਜਾਬ ਦਾ ਵਪਾਰ ਜਿਹੜਾ, ਉਹਨੇ ਪੰਜਾਬ ਦੇ ਵਪਾਰ ਨੂੰ ਬਹੁਤ ਵੱਡੀ ਸੱਟ ਵੱਜੀ ਆ। ਔਰ ਦੂਜੇ ਪਾਸੇ ਅਸੀਂ ਆਮ ਆਦਮੀ ਪਾਰਟੀ ਜਿਹੜੀ ਕਮਿਟਡ ਆ ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀ, ਪੰਜਾਬ ਦੇ ਨੌਜਵਾਨ ਨੂੰ ਕਿਵੇਂ ਰੋਜ਼ਗਾਰ ਦੇਣਾਗਾ, ਰੋਜ਼ਗਾਰ ਤਾਂ ਮਿਲੂਗਾ ਜੇ ਵਪਾਰ ਚੱਲੂਗਾ। ਸੋ ਵਪਾਰ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀ। ਸੋ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜੀ ਅੱਜ ਦੀ ਕਾਰਵਾਈ ਹੋਈ ਹੈ, ਕਿਉਂਕਿ ਅਸੀਂ ਬਾਰ-ਬਾਰ ਕਿਸਾਨ ਨੇਤਾਵਾਂ ਨੂੰ ਇਹ ਸਮਝਾ ਰਹੇ ਹਾਂਗੇ ਕਿ ਤੁਹਾਡੀ ਲੜਾਈ ਸੈਂਟਰ ਸਰਕਾਰ ਦੇ ਨਾਲ ਆ, ਤੁਸੀਂ ਕੇਂਦਰ ਸਰਕਾਰ ਦੇ ਨਾਲ ਲੜਾਈ ਲੜੋ, ਅਸੀਂ ਤੁਹਾਡੇ ਨਾਲ ਆ। ਤੁਸੀਂ ਸਾਡਾ ਪੰਜਾਬ ਦਾ ਬਾਰਡਰ ਰੋਕ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਰਹੇ ਹੋ। ਦੂਸਰਾ, ਅੱਜ ਅਸੀਂ ਇੱਕ ਸਰਕਾਰ ਜਿਹੜੀ ਵੱਡੀ ਜੰਗ ਲੜ ਰਹੀ ਹੈ ਨਸ਼ਿਆਂ ਦੇ ਖਿਲਾਫ। ਜੇ ਨਸ਼ੇ ਤਾਂ ਖਤਮ ਹੋਣਗੇ ਜੇਕਰ ਅਸੀਂ ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਦੇ ਪਾਵਾਂਗੇ। ਰੁਜ਼ਗਾਰ ਤਾਂ ਦੇ ਪਾਵਾਂਗੇ ਜੇਕਰ ਪੰਜਾਬ 'ਚ ਉਦਯੋਗ ਆਊਗਾ, ਵਪਾਰ ਹੋਊਗਾ। ਸੋ ਮੈਂ ਸਮਝਦਾ ਅਸੀਂ ਅੱਜ ਵੀ, ਪੰਜਾਬ ਸਰਕਾਰ ਅੱਜ ਵੀ ਪੰਜਾਬ ਦੇ ਕਿਸਾਨ ਦੇ ਨਾਲ ਆ। ਅੱਜ ਵੀ ਅਸੀਂ ਸਾਡੇ ਤਿੰਨ ਮੰਤਰੀ ਸਾਹਿਬਾਨ ਉਸ ਮੀਟਿੰਗ 'ਚ ਬੈਠੇ, ਜਿਸ ਮੀਟਿੰਗ ਦੇ ਅੰਦਰ ਪੰਜਾਬ ਦੇ ਕਿਸਾਨਾਂ ਨੇ ਆਪਣਾ ਪੱਖ ਜਿਹੜਾ ਸੈਂਟਰ ਸਰਕਾਰ ਦੇ ਸਾਹਮਣੇ ਰੱਖਿਆ। ਸੋ ਅਸੀਂ ਜਿਹੜੀਆਂ ਸੈਂਟਰ ਦੇ ਖਿਲਾਫ ਮੰਗਾਂ ਨੇਗੀਆਂ, ਉਹਨਾਂ ਦੇ ਲਈ ਕਿਸਾਨ ਦਾ ਹਮੇਸ਼ਾ ਸਾਥ ਦਿੰਦੇ ਹਾਂ, ਪਹਿਲਾਂ ਵੀ ਸਾਥ ਦਿੰਦੇ ਹਾਂ, ਅੱਜ ਵੀ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ।
ਦੇਖੋ, ਕਿਸਾਨਾਂ ਦੀਆਂ ਮੰਗਾਂ ਨਾਲ ਪੂਰੇ ਪੰਜਾਬ ਨੇ ਹਮੇਸ਼ਾ ਕਿਸਾਨਾਂ ਦਾ ਡਟ ਕੇ ਸਾਥ ਦਿੱਤਾ ਹੈ। ਜੇ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰੀਏ, ਉਦੋਂ ਪੰਜਾਬ ਦਾ ਚਾਹੇ ਸ਼ਹਿਰੀ ਭਾਈਚਾਰਾ ਹੋਵੇ, ਪੇਂਡੂ ਭਾਈਚਾਰਾ ਹੋਵੇ, ਨੌਜਵਾਨ, ਕਿਸਾਨ, ਮਜ਼ਦੂਰ, ਕਾਰੋਬਾਰੀ, ਹਰੇਕ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਕਿ ਜਿਹੜੇ ਕਾਲੇ ਕਾਨੂੰਨ ਉਹ ਵਾਪਸ ਹੋਣੇ ਚਾਹੀਦੇ ਔਰ ਅਸੀਂ ਲੜਾਈ ਜਿੱਤੀ। ਅੱਜ 1 ਸਾਲ ਤੋਂ ਵੱਧ ਸਮਾਂ ਹੋ ਗਿਆ, ਪੰਜਾਬ ਦੇ ਬਾਰਡਰ ਅਸੀਂ ਬੰਦ ਕੀਤੇ ਹੋਏ ਆ। ਸਾਡੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਤੁਹਾਡੀਆਂ ਤਮਾਮ ਮੰਗਾਂ ਜਿਹੜੀਆਂ ਆ, ਉਹ ਦਿੱਲੀ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਆਪਾਂ ਨੂੰ ਲੜਾਈ ਦਿੱਲੀ ਜਾ ਕੇ ਲੜਨੀ ਚਾਹੀਦੀ। ਪੰਜਾਬ ਦੇ ਬਾਰਡਰ ਚਾਹੇ ਖਨੌਰੀ ਹੈ ਚਾਹੇ ਸ਼ੰਭੂ, ਬੰਦ ਕਰਨ ਨਾਲ ਨਾ ਸਿਰਫ ਸਾਡਾ ਆਰਥਿਕ ਤੌਰ ਤੇ ਸਾਡਾ ਟੂਰਿਜ਼ਮ ਘਟ ਰਿਹਾ, ਸਾਡੇ ਜਿਹੜੇ ਲੋਕ ਮੱਥਾ ਟੇਕਣ ਸ਼ਰਧਾ ਦੇ ਭਾਵ ਨਾਲ ਦਰਬਾਰ ਸਾਹਿਬ ਆਉਂਦੇ ਆ, ਉਹਨਾਂ 'ਚ ਗਿਣਤੀ ਘਟੀ ਆ। ਇਨਵੈਸਟਮੈਂਟ ਸਭ ਤੋਂ ਵੱਡਾ ਮਸਲਾ ਹੈ, ਕਿਉਂਕਿ ਇਨਵੈਸਟਮੈਂਟ ਨਾਲ, ਇੰਡਸਟਰੀ ਨਾਲ ਰੋਜ਼ਗਾਰ ਪੈਦਾ ਹੋਣਾ। ਜੇ ਅੱਜ ਪੰਜਾਬ 'ਚ ਨਸ਼ੇ ਦਾ ਮਸਲਾ ਹੈਗਾ, ਉਹਦੇ ਪਿੱਛੇ ਬੇਰੋਜ਼ਗਾਰੀ ਹੈ ਔਰ ਬੇਰੋਜ਼ਗਾਰੀ ਦੂਰ ਕਰਨ ਦਾ ਇੱਕੋ ਹੀ ਉਪਾਅ ਹੈ ਕਿ ਵੱਧ ਤੋਂ ਵੱਧ ਇੰਡਸਟਰੀ ਆਵੇ। ਸੋ ਅਸੀਂ ਆਪਣੇ ਬਾਰਡਰ ਬੰਦ ਕਰਕੇ ਆਪਣੀ ਇਨਵੈਸਟਮੈਂਟ ਰੋਕ ਰਹੇ ਹਾਂ, ਆਰਥਿਕ ਤੌਰ ਤੇ ਅਸੀਂ ਆਪਣੇ ਸੂਬੇ ਦਾ ਨੁਕਸਾਨ ਕਰ ਰਹੇ ਹਾਂ। ਇਸ ਕਰਕੇ ਸਾਡੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਪੂਰਾ ਪੰਜਾਬ ਤੁਹਾਡੇ ਨਾਲ ਹਮੇਸ਼ਾ ਨਾਲ ਖੜ੍ਹਾ ਹੈ। ਸਾਨੂੰ ਇਹ ਲੜਾਈ ਕੇਂਦਰ ਸਰਕਾਰ ਨਾਲ ਲੜਨੀ ਚਾਹੀਦੀ। ਆਪਣੇ ਬਾਰਡਰ ਬੰਦ ਕਰਕੇ ਅਸੀਂ ਆਪਣਾ ਨੁਕਸਾਨ ਨਾ ਕਰੀਏ। ਇਹ ਪਹਿਲੇ ਦਿਨ ਤੋਂ ਹੀ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ, ਇਹਨਾਂ ਨੂੰ ਬੇਨਤੀ ਕਰ ਰਹੇ ਹਾਂ।